ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਆਪਣੇ ਕੋਹਾੜਾ ਸਾਹਨੇਵਾਲ ਦਫ਼ਤਰ ਵਿਖੇ ਵਿਧਾਨ ਸਭਾ ਹਲਕਾ ਸਾਹਨੇਵਾਲ ਅਧੀਨ ਹੜ੍ਹ ਦੀ ਮਾਰ ਝੱਲ ਰਹੇ ਪਿੰਡ ਦੇ ਲੋਕਾਂ ਨੂੰ ਤਰਪਾਲਾਂ, ਰਾਸ਼ਨ ਕਿੱਟਾਂ ਅਤੇ ਹੋਰ ਰਾਹਤ ਸਮੱਗਰੀ ਵੰਡੀ ਗਈ। ਇਸ ਮੌਕੇ ਉਹਨਾਂ ਨਾਲ ਚੇਅਰਮੈਨ ਜੋਰਾਵਰ ਸਿੰਘ, ਪੀਏ ਰਛਪਾਲ ਸਿੰਘ ਤੇ ਇਲਾਕਾ ਨਿਵਾਸੀ ਵੀ ਮੌਜੂਦ ਸਨ। ਕੈਬਨਿਟ ਮੰਤਰੀ ਮੁੰਡੀਆਂ ਨੇ ਕਿਹਾ ਕਿ ਇਸ ਚੁਣੌਤੀਪੂਰਨ ਸਮੇਂ ਦੌਰਾਨ ਆਪਣੇ ਭੈਣਾਂ ਭਰਾਵਾਂ ਨਾਲ ਇਕਜੁੱਟਤਾ ਨਾਲ ਖੜੇ ਹੋਣਾ ਸਾਡੀ ਸਾਮੂਹਿਕ ਜ਼ਿੰਮੇਵਾਰੀ ਹੈ। ਉਹਨਾਂ ਸਮੂਹ ਪੰਜਾਬੀਆਂ ਨੂੰ ਇਸ ਕੁਦਰਤੀ ਆਫਤ ਦਾ ਮੁਕਾਬਲਾ ਕਰਨ ਲਈ ਇਕਜੁੱਟ ਹੋਣ ਤੇ ਜ਼ੋਰ ਦਿੱਤਾ। ਉਹਨਾਂ ਆਮ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੰਭਾਵੀ ਹੜ੍ਹ ਵਰਗੇ ਹਾਲਾਤਾਂ ਨਾਲ ਨਜਿੱਠਣ ਲਈ ਪੂਰੀ ਯੋਜਨਾਬੰਦੀ ਨਾਲ ਕੰਮ ਕੀਤਾ ਜਾ ਰਿਹਾ ਹੈ। ਸੰਬੰਧਿਤ ਵਿਭਾਗਾਂ ਦੀਆਂ ਟੀਮਾਂ ਸਤਲੁਜ ਦਰਿਆ ਦੀ ਲਗਾਤਾਰ ਨਿਗਰਾਨੀ ਕਰ ਰਹੀਆਂ ਹਨ। ਉਹਨਾਂ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਤੋਂ ਗੁਰੇਜ਼ ਕਰਨ ਲਈ ਵੀ ਕਿਹਾ। ਉਹਨਾਂ ਸਪਸ਼ਟ ਕੀਤਾ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਵਚਨਬੱਧ ਹੈ ਤੇ ਲੋਕਾਂ ਦੀਆਂ ਦਿੱਕਤਾਂ ਨੂੰ ਦੂਰ ਕਰਨ ਲਈ ਹਰ ਸੰਭਵ ਉਪਰਾਲੇ ਕੀਤੇ ਜਾ ਰਹੇ ਹਨ, ਤਾਂ ਜੋ ਕਿਸੇ ਵੀ ਪੱਧਰ ਤੇ ਕੋਈ ਕਮੀ ਨਾ ਰਹਿ ਜਾਵੇ। ਉਹਨਾਂ ਪੰਜਾਬ ਦੇ ਲੋਕਾਂ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਆਮ ਸਥਿਤੀ ਦੀ ਜਲਦ ਬਹਾਲੀ ਲਈ ਅਰਦਾਸ ਕਰਨ ਦੀ ਅਪੀਲ ਵੀ ਕੀਤੀ। The Sahnewal post ਲਈ ਨਵਪ੍ਰੀਤ ਸਿੰਘ ਬੇਦੀ ਦੀ ਰਿਪੋਰਟ।
ਦੇਖੋ, ਅ, ਪਰਮਾਤਮਾ ਨੇ ਜਿਹੜਾ ਕਿ ਕਹਿਰ ਹੈ, ਜੋ ਭਾਰੀ ਬਾਰਿਸ਼ ਹੋ ਰਹੀ ਹੈ, ਸੋ ਜਿੱਥੇ ਦਰਿਆਵਾਂ ਦੇ ਹੜ੍ਹਾਂ ਦੇ ਏਰੀਏ 'ਚ ਨੁਕਸਾਨ ਹੋ ਰਿਹਾ ਸੀ, ਆਪਣੇ ਹਲਕੇ ਦੇ ਵਿੱਚ ਵੀ ਅ, ਲੋਕਾਂ ਦੇ ਫੋਨ ਆ ਰਹੇ ਸੀ ਕਿ ਸਾਡੀਆਂ ਛੱਤਾਂ ਕਾਫੀ ਚੋ ਰਹੀਆਂ। ਸੋ ਉਹਨਾਂ ਨੂੰ ਬੇਨਤੀ ਲਾਈ ਸੀ, ਤਰਪਾਲ ਉਹਨਾਂ ਨੂੰ ਦਿੱਤੀ ਜਾਏਗੀ ਤੇ ਨਾਲ ਦੀ ਨਾਲ ਰਾਸ਼ਨ ਉਹ ਦੇ ਰਹੇ ਆ ਤੁਹਾਡੇ ਸਾਹਮਣੇ, ਕਿਉਂਕਿ ਬਹੁਤ ਸਾਰੇ ਪਰਿਵਾਰ ਹੈ ਜਿਨ੍ਹਾਂ ਦੀਆਂ ਇਸ ਬਰਸਾਤ ਕਾਰਨ ਛੱਤਾਂ ਚੋ ਰਹੀਆਂ, ਭਾਰੀ ਬਾਰਿਸ਼ ਹੋ ਰਹੀ ਹੈ। ਸੋ ਨਾਲ ਗਰੀਬ ਪਰਿਵਾਰ ਹੈ, ਦਿਹਾੜੀ ਤੇ ਨਹੀਂ ਜਾ ਸਕੇ ਰਾਸ਼ਨ ਦੀ, ਸੋ ਸਾਰੇ ਹੀ ਪਰਿਵਾਰ ਆ ਕੇ ਉਹਨਾਂ ਨੂੰ ਰਾਸ਼ਨ ਦੇ ਰਹੇ ਆ, ਤਰਪਾਲਾਂ ਦੇ ਰਹੇ ਆ, ਜਿੰਨੀ ਕੁ ਹੋ ਸਕਦੀ ਹੈ ਆਪਾਂ ਮਦਦ ਕਰ ਰਹੇ ਆ। ਤੇ ਬਾਕੀ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਜਿਹੜਾ ਬਹੁਤ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਗਿਆ, ਸੋ ਬੇਨਤੀ ਹੈ, ਸਤਿਗੁਰੂ ਅੱਗੇ ਅਰਦਾਸ ਹੈ ਕਿ ਹੁਣ ਇਹ ਜਿਹੜਾ ਕਹਿਰ ਹੈ ਖਤਮ ਹੋ ਜਾਵੇ, ਜਿਹੜਾ ਦਰਿਆਵਾਂ ਦਾ ਪਾਣੀ ਉਹ ਥੱਲੇ ਘਟ ਜਾਵੇ ਤੇ ਜਿਹੜਾ ਭਾਰੀ ਬਾਰਿਸ਼ ਹੈ ਹਟ ਜਾਵੇ। ਸੋ ਮੈਂ
ਇਲਾਕਾ ਕਾਫੀ ਵੱਡਾ ਤੁਹਾਡਾ ਸਾਹਨੇਵਾਲ ਹਲਕਾ, ਭਾਰੀ ਮੀਂਹ ਪੈ ਰਿਹਾ, ਲੋਕ ਇੱਥੇ ਪਹੁੰਚ ਨਹੀਂ ਸਕਦੇ ਤੇ ਉਹਨਾਂ ਤੱਕ ਫਿਰ ਰਾਸ਼ਨ ਕਿਵੇਂ ਪਹੁੰਚਾਇਆ?
ਜਿਹੜੇ ਜਿਹੜੇ ਨਹੀਂ ਪਹੁੰਚ ਸਕਦੇ ਉਹਨਾਂ ਤੱਕ ਉੱਥੇ ਪਹੁੰਚਾਉਂਗੇ। ਜਿਹੜੇ ਪਿੰਡ ਹੈ, ਸਸਰਾਲੀ ਹੈ ਜਾਂ ਹੋਰ ਪਿੰਡਾਂ ਦੇ ਵਿੱਚ, ਉੱਥੇ ਜਾਊਗੇ। ਜਿਹੜਾ ਨੂੰ ਅ, ਇੱਥੇ ਆ ਰਹੇ, ਦੇਖੋ ਕਾਫੀ ਸਵੇਰ ਦੇ ਲੱਗੇ ਹੋਏ ਆ ਤੇ ਸੰਗਤ ਆ ਰਹੀ ਹੈ ਤੇ ਅ, ਜਿਹਨਾਂ ਵੀ ਮੰਗ ਰਿਹਾ ਉਹਨੂੰ ਦੇ ਰਹੇ ਆ ਜੀ। ਧੰਨਵਾਦ।
ਲੋਕਾਂ ਨੂੰ ਲੋੜ ਆ ਤਾਂ ਇਸ ਨੰਬਰ ਤੇ ਫੋਨ ਕਰਨ।
ਉਹ ਮੇਰਾ ਹੀ ਨੰਬਰ ਸੀਗਾ ਜੀ, ਮੰਤਰੀ ਸਾਹਿਬ ਨੇ, ਮੈਂ ਬ੍ਰਦਰ ਆ ਛੋਟਾ ਜੋਰਾਵਰ ਸਿੰਘ। ਤੇ ਜਿਵੇਂ ਕਿ ਜਿਹਨਾਂ ਨੂੰ ਲੋੜ ਹੈ, ਕਿਸੇ ਦਾ ਕੋਈ ਛੱਤ ਚੋ ਰਹੀ ਹੈ ਜਾਂ ਬਾਲੇ ਡਿੱਗ ਗਏ, ਉਹਨਾਂ ਲਈ ਤਰਪਾਲਾਂ ਨਾਲ ਉਹਨਾਂ ਨੂੰ ਰਾਸ਼ਨ ਦੇ ਰਹੇ ਆ, ਨਾਲ ਦਾਲ, ਖੰਡ, ਚੌਲ, ਉਹ ਵੀ ਚੀਜ਼ਾਂ ਨਾਲ ਦੇ ਰਹੇ ਆ ਜੀ।
ਜਿਹਦੇ ਕਿਤੇ
ਮੰ- ਸ਼ੁਰੂ ਤੋਂ ਮੰਤਰੀ ਸਾਹਿਬ ਦੀ ਸੋਚ ਹੈ, ਸ਼ੁਰੂ ਤੋਂ ਮੰਤਰੀ ਸਾਹਿਬ ਦੀ ਸੋਚ ਹੈ ਵੀ ਆਪਾਂ ਸੇਵਾ ਕਰਨੀ ਹੈ, ਉਹ ਸੇਵਾ 'ਚ ਲੱਗੇ ਹੋਏ ਆ। ਅੱਜ ਵੀ ਬਾਰਿਸ਼ ਵਿੱਚ ਖੜੇ ਆ ਜੀ, ਲੋਕਾਂ ਦੀ ਸੇਵਾ 'ਚ ਲੱਗੇ ਆ।
ਹਾਂਜੀ, ਜਿਵੇਂ ਕਈ ਪਿੰਡਾਂ ਦੇ ਲੋਕ ਇੱਥੇ ਪਹੁੰਚ ਨਹੀਂ ਸਕਦੇ ਜਾਂ ਜਿੱਧਰ ਬਰਸਾਤ ਹੋ ਰਹੀ ਹੈ ਉੱਧਰ ਆਪ ਪਹੁੰਚੋਗੇ ਤੁਸੀਂ?
ਉਹ ਬਾਅਦ ਚ ਜਾਵਾਂਗੇ ਜੀ, ਪਹਿਲਾਂ ਤਾਂ ਜਿਹੜੇ ਇੱਥੇ ਪਹੁੰਚ ਗਏ ਉਹਨਾਂ ਨੂੰ ਦੇ ਰਹੇ ਆ, ਉਹਦੇ ਬਾਅਦ ਵਿੱਚ ਜਿੱਦਾਂ ਜਿੱਦਾਂ ਪਤਾ ਲੱਗੀ ਜਾਊਗਾ ਕੋਈ ਨਹੀਂ ਆ ਸਕਦਾ ਉਹਦੇ ਘਰੇ ਵੀ ਪਹੁੰਚਾਵਾਂ।
ਟੀਮ ਵੀ ਤੁਹਾਡੀ ਕੰਮ ਕਰ ਰਹੀ ਹੈ?
ਪੂਰੀ ਟੀਮ ਲੱਗੀ ਹੋਈ ਜੀ, ਬੰਨਾਂ ਤੇ ਵੀ ਖੜੇ ਆ, ਉੱਥੇ ਵੀ ਰਾਸ਼ਨ ਪਹੁੰਚ ਰਿਹਾ, ਜਿਹੜੇ ਬੰਨ੍ਹ ਤੇ ਸੇਵਾ ਕਰ ਰਹੇ ਉਹਨਾਂ ਲਈ ਵੀ ਰਾਸ਼ਨ ਜਾ ਰਿਹਾ ਤੇ ਇੱਥੋਂ ਵੀ ਅਸੀਂ ਸੇਵਾ ਕਰ
ਸਸਰਾਲੀ ਬੰਨ੍ਹ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਸਮੇਂ ਜੀ? ਕਹਿੰਦੇ ਪਾਣੀ ਰਾਤ ਉੱਚਾ ਕਾਫੀ।
ਅਹ ਜਿਹੜੇ ਅੰਦਰ ਝੋਨੇ ਲੱਗੇ ਸੀ ਜਾਂ ਮੋਟਰਾਂ, ਉਹਨਾਂ ਦਾ ਨੁਕਸਾਨ ਹੋਇਆ, ਪਰ ਬੰਨ੍ਹ ਤੋਂ ਹਜੇ ਸੌ ਫੁੱਟ ਦੂਰ ਆ ਪਾਣੀ। ਕਈ ਸਾਡੇ ਹਲਕੇ ਤੋਂ ਫੋਨ ਆ ਰਹੇ ਜੀ ਬੰਨ੍ਹ ਨਹੀਂ ਟੁੱਟ ਗਿਆ, ਇਹੋ ਜੀ ਕੋਈ ਨਹੀਂ ਹੈਗੀ ਖਬਰ, ਬੰਨ੍ਹ ਤੋਂ ਸੌ ਫੁੱਟ ਦੂਰ ਪਾਣੀ ਹੈ। ਆਹ, ਆਪਣੇ ਹਲਕਾ ਸਾਹਨੇਵਾਲ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਡਰਨ ਦੀ ਲੋੜ ਨਹੀਂ, ਤੁਸੀਂ ਬਹੁਤ ਦੂਰ ਆ ਪਾਣੀ।
ਜੀ ਜੀ।